ਬਲਿਹਾਰਨੇ ਜਾਈਏ ਧੰਨ ਮਾਤਾ ਗੁਜਰ ਕੌਰ ਜੀ। ਅੱਸੀ ਬਿਆਸੀ ਸਾਲ ਦੀ ਉਮਰ ਹੈ ਮਾਤਾ ਗੁਜਰ ਕੌਰ ਜੀ ਦੀ। ਜਦੋਂ ਠੰਡੇ ਬੁਰਜ ਦੇ ਵਿੱਚ ਆਪਣੇ ਪੋਤਰਿਆਂ ਨੂੰ ਲੈ ਕੇ ਇੱਕ ਪਾਸੇ ਬਾਬਾ ਫਤਿਹ ਸਿੰਘ ਜੀ, ਇੱਕ ਪਾਸੇ ਬਾਬਾ ਜੋਰਾਵਰ ਸਿੰਘ ਜੀ ਨੂੰ ਲੈ ਕੇ ਬਾਣੀ ਦਾ ਨਿੱਘ ਦੇਣਾ ਕਰਦੇ ਨੇ। ਇਤਿਹਾਸ ਕਹਿੰਦਾ ਵੀ ਮਾਤਾ ਗੁਜਰ ਕੌਰ ਜੀ ਨੇ ਆਪਣੇ ਪੋਤਰਿਆਂ ਨੂੰ ਬਾਣੀ ਦੇ ਸ਼ਬਦ ਸੁਣਾ ਸੁਣਾ ਕੇ, ਇਤਿਹਾਸ ਸੁਣਾ ਸੁਣਾ ਕੇ ਮਨ ਇੰਨੇ ਪੱਕੇ ਕਰ ਦਿੱਤੇ ਜੀ, ਮਜ਼ਬੂਤ ਕਰ ਦਿੱਤੇ ਨੇ। ਤਨ ਜਿਹੋ ਜਿਹਾ ਮਰਜ਼ੀ ਹੈ, ਜੇ ਮਨ ਕਮਜ਼ੋਰ ਹੈ ਨਾ, ਉਹ ਬੰਦਾ ਤਕੜਾ ਵੀ ਬੰਦਾ ਡੋਲ ਜਾਏਗਾ, ਪਰ ਤਨ ਕਮਜ਼ੋਰ ਹੈ, ਮਨ ਪੱਕਾ ਹੋ ਗਿਆ ਸ਼ਬਦ ਨਾਲ, ਉਹਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਡੁਲਾ ਸਕਦੀ। ਸੱਤ ਸਾਲ, ਛੇ, ਨੌ ਸਾਲ ਦੀ ਉਮਰ ਸਾਹਿਬਜ਼ਾਦਿਆਂ ਦੀ, ਤੇ ਕਹਿੰਦੇ ਮਾਤਾ ਗੁਜਰ ਕੌਰ ਜੀ ਨੇ ਸ਼ਬਦ ਸੁਣਾਉਣੇ, ਸਾਰੀ ਸਾਰੀ ਰਾਤ ਬਾਣੀ ਨਾਲ ਜੁੜਨਾ, ਬਾਣੀ ਦੇ ਨਿੱਘ ਨੇ ਐਸੀ ਨਿੱਘ ਵਰਤਾਈ, ਠੰਡੇ ਬੁਰਜ ਦੀ ਠੰਡ ਵੀ ਹਰਾ ਨਾ ਸਕੀ, ਉਹਨਾਂ ਨੂੰ ਪੋਹ ਦਾ ਮਹੀਨਾ ਵੀ ਹਰਾ ਨਹੀਂ ਸਕਿਆ, ਜਿਹੜੇ ਗੁਰੂ ਦੇ ਸ਼ਬਦ ਨਾਲ ਜੁੜ ਗਏ। ਰੁੱਤ ਅਸਰ ਕਿਹਨਾਂ ਤੇ ਕਰਦੀ ਹੈ? ਰੁੱਤ ਅਸਰ ਆ ਸਰੀਰ ਤੇ ਕਰਦੀ ਹੈ, ਜਿਹੜੇ ਸਰੀਰ ਨਾਲ ਜੁੜੇ ਹੋਣ। ਜਿਹੜੇ ਜੁੜੇ ਹੀ ਸ਼ਬਦ ਨਾਲ ਹੈ, ਜਿਹੜੇ ਜੁੜੇ ਸ਼ਬਦ ਨਾਲ ਹੈ, ਮਹਾਰਾਜ ਕਹਿੰਦੇ ਉਹ ਸਰੀਰਾਂ ਤੋਂ ਉੱਪਰ ਉੱਠ ਜਾਂਦੇ ਨੇ। ਆ ਸਾਨੂੰ, ਅਸੀਂ ਸਰੀਰਾਂ ਤੱਕ ਜੁੜੇ ਹੋਏ ਹਾਂ, ਸਾਨੂੰ ਦੁੱਖ ਸੁੱਖ ਸਾਰਾ ਕੁਝ ਭਾਸਦਾ। ਇਹਦਾ ਭਾਵ ਇਹ ਨਹੀਂ ਵੀ ਸਾਹਿਬਜ਼ਾਦਿਆਂ ਤੇ ਦੁੱਖ ਨਹੀਂ ਆਏ, ਦੁੱਖ ਆਏ ਨੇ। ਇਤਿਹਾਸ ਕਹਿੰਦਾ ਵੀ ਬੁੱਲ ਉਹਨਾਂ ਦੇ ਗ-, ਨੀਲੇ ਪੈ ਚੁੱਕੇ ਸੀ ਸਾਹਿਬਜ਼ਾਦਿਆਂ ਦੇ ਠੰਡ ਦੇ ਨਾਲ, ਪਰ ਦੁੱਖ, ਦੁੱਖ ਉਹਨਾਂ ਨੂੰ ਹਰਾ ਨਹੀਂ ਸਕਿਆ, ਦੁੱਖ ਉਹਨਾਂ ਤੋਂ ਈਨ ਨਹੀਂ ਮਨਾ ਸਕਿਆ, ਦੁੱਖ ਦੁਖੀ ਨਹੀਂ ਕਰ ਸਕਿਆ। ਦੁੱਖ ਆਇਆ ਜ਼ਰੂਰ ਹੈ। ਸਤਿਗੁਰੂ ਮਿਹਰ ਕਰਨ, ਕਿਰਪਾ ਕਰਨ।